ਮੁੱਖ ਮੰਤਰੀ ਸਾਹਿਬ, ਤੁਹਾਨੂੰ ਜਿਸ ਪਦਵੀ ਤੇ ਤੁਸੀਂ ਬੈਠੇ ਹੋ, ਇਹ ਕਹਿਣਾ ਚਾਹੁੰਦੇ ਆ, ਤੁਹਾਡਾ ਚੈਲੰਜ ਅਸੀਂ ਕਬੂਲ ਕਰਦੇ ਹਾਂ। ਜਦੋਂ ਤੁਸੀਂ ਪੜਤਾਲ ਆਰੰਭਤੀ, ਤੁਹਾਡੀ ਸਟੇਟਮੈਂਟ ਆਊ, ਅਸੀਂ ਮੋੜਵੇਂ ਰੂਪ ਦੇ ਵਿੱਚ ਸਟੇਟਮੈਂਟ ਦੇਵਾਂਗੇ, ਤੁਹਾਡੀ ਸਰਕਾਰ ਦਾ ਫੈਸਲੇ ਦਾ ਇਸ ਦਾ ਸਵਾਗਤ ਕਰਾਂਗੇ। ਜੇ ਅਸੀਂ ਉੱਥੇ ਲੜਦੇ ਹਾਂ ਕਿ ਕਰਜ਼ੇ ਖਤਮ ਕਰੋ, ਤੁਹਾਡੇ ਢਿੱਡ ਪੀੜ ਕਿਉਂ ਹੁੰਦੀ ਹੈ ਬਈ? ਜਿਹੜਾ ਕਿਸਾਨਾਂ ਦੀਆਂ ਦਰੀਆਂ ਤੇ ਆ ਕੇ ਤੁਸੀਂ ਧਰਨਿਆਂ 'ਚ ਬਹਿੰਦੇ ਹੁੰਦੇ, ਅੱਜ ਤੁਸੀਂ ਮੇਨ ਕੁਰਸੀ ਤੇ ਬੈਠੇ ਹੋ, ਅੱਜ ਕਿਸਾਨ ਤੁਹਾਨੂੰ ਬੁਰੇ ਲੱਗਦੇ ਆ।
ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਬੀਤੇ ਦਿਨੀ ਕਿਸਾਨ ਜਥੇਬੰਦੀਆਂ ਨੂੰ ਕਟਹਿਰੇ ਵਿੱਚ ਖੜਾ ਕੇ ਕਿਸਾਨਾਂ ਦਾ ਹਰ ਵਪਾਰ ਵਿੱਚ ਹਿੱਸਾ ਹੋਣ ਅਤੇ ਬੇਲੋੜੀ ਦੀ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਦੋਸ਼ ਲਗਾਏ ਨੇ, ਜਿਸ ਨੂੰ ਲੈ ਕੇ ਜਿੱਥੇ ਮਾਨਸਾ ਵਿੱਚ ਬੀਕੇਯੂ ਉਗਰਾਹਾਂ ਨੇ ਮੁੱਖ ਮੰਤਰੀ ਪੰਜਾਬ ਦੇ ਇਸ ਬਿਆਨ ਦਾ ਸਵਾਗਤ ਕੀਤਾ ਤੇ ਸਾਡੇ ਨਾਲ ਨੇ ਬੀਕੇਯੂ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਰਾਮ ਸਿੰਘ ਭੈਣੀ ਬਾਗਾ ਤੇ ਬਲਾਕ ਪ੍ਰਧਾਨ ਜਗਸੀਰ ਸਿੰਘ ਜਵਾਰਕੇ। ਅਸੀਂ ਜਾਣਦੇ ਹਾਂ ਵੀ ਮੁੱਖ ਮੰਤਰੀ ਪੰਜਾਬ ਵੱਲੋਂ ਜੋ ਕਿਸਾਨ ਜਥੇਬੰਦੀਆਂ ਨੂੰ ਕਟਹਿਰੇ ਵਿੱਚ ਖੜਾਇਆ ਤਾਂ ਉਹਨਾਂ ਦਾ ਕੀ ਕਹਿਣਾ ਹੈ। ਪ੍ਰਧਾਨ ਜੀ, ਮੁੱਖ ਮੰਤਰੀ ਪੰਜਾਬ ਵੱਲੋਂ ਤੁਸੀਂ ਵੀ ਬਿਆਨ ਸੁਣਿਆ, ਕਿਸਾਨਾਂ ਆਗੂਆਂ ਨੂੰ ਕਟਹਿਰੇ 'ਚ ਖੜਾਇਆ ਵੀ ਕਿਸਾਨ ਜਥੇਬੰਦੀਆਂ ਵਪਾਰ ਕਰਨ ਲੱਗ ਗਈਆਂ ਤੇ ਇਹ ਬੇਲੋੜੀ ਦਾ ਤੰਗ ਪਰੇਸ਼ਾਨ ਕਰਦੇ ਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਪਹਿਲੀ ਗੱਲ ਕਿ ਉਹ ਪੰਜਾਬ ਦੇ ਮੁੱਖ ਮੰਤਰੀ ਹੈ, ਉਹਦਾ ਜਿਹੜਾ ਅਹੁਦਾ, ਜਿਹੜਾ ਉਹਨਾਂ ਦਾ ਰੁਤਬਾ ਹੈ, ਉਹਦੇ ਤਹਿਤ ਪਹਿਲੀ ਗੱਲ ਤਾਂ ਕਿ ਉਸ ਰੁਤਬੇ ਦੀ ਉਹਦਾ ਸਤਿਕਾਰ ਕਰਦੇ। ਦੂਜੀ ਗੱਲ, ਜਿਹੜਾ ਉਹਨਾਂ ਨੇ ਬੇਤੁਕਾ ਬਿਆਨ ਦਿੱਤਾ ਕਿ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਹੈ ਇਹ ਵਪਾਰੀ ਆ, ਇਹਨਾਂ ਦੇ ਹਸਪਤਾਲਾਂ ਦੇ ਵਿੱਚ ਹਿੱਸੇ ਆ, ਇਹਨਾਂ ਦੇ ਪੈਲਸਾਂ ਦੇ ਵਿੱਚ ਹਿੱਸੇ ਆ, ਇਹ ਕਿਸਾਨਾਂ ਨੂੰ ਗੁੰਮਰਾਹ ਕਰਦੇ ਆ, ਇਹ ਵੱਖ-ਵੱਖ ਨੇ, ਇਹ ਪੈਸੇ ਬਟੋਰਦੇ ਆ, ਉਸ ਪੈਸੇ ਨਾਲ ਆਪਦਾ ਕਾਰੋਬਾਰ ਚਲਾਉਂਦੇ ਆ। ਅਸੀਂ ਮੁੱਖ ਮੰਤਰੀ ਸਾਹਿਬ, ਤੁਹਾਨੂੰ ਜਿਸ ਪਦਵੀ ਤੇ ਤੁਸੀਂ ਬੈਠੇ ਹੋ, ਇਹ ਕਹਿਣਾ ਚਾਹੁੰਦੇ ਆ, ਤੁਹਾਡਾ ਚੈਲੰਜ ਅਸੀਂ ਕਬੂਲ ਕਰਦੇ ਹਾਂ। ਤੁਸੀਂ ਏਜੰਸੀ ਨੂੰ ਕਿਸੇ ਨੂੰ ਵੀ, ਇੱਕ ਤਾਂ ਹੁੰਦਾ ਬੇਲੋੜਾ ਐਵੇਂ ਠੱਠ ਕਰਨਾ, ਇੱਕ ਸੱਚੀਓ ਤੁਸੀਂ ਜਾਂਚ ਕਰਾਓ। ਘੱਟੋ ਘੱਟ ਸਾਡੇ ਵਾਲੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬੇ ਦੇ ਆਗੂਆਂ ਦੀ, ਜ਼ਿਲ੍ਹੇ ਦੇ ਆਗੂਆਂ ਦੀ, ਬਲਾਕ ਪੱਧਰੇ ਆਗੂਆਂ ਦੀ, ਜਿੱਥੇ ਵੀ ਤੁਹਾਨੂੰ ਲੱਗਦਾ ਹੈ, ਕਿਉਂਕਿ ਤੁਸੀਂ ਤਾਂ ਹੀ ਬੋਲੇ ਹੋਵੋਗੇ ਨਾ ਕਿ ਜਿਹੜੀਆਂ ਇੰਟੈਲੀਜੈਂਸੀਆਂ ਤੋਂ ਪਹਿਲਾਂ ਕੋਈ ਰਿਪੋਰਟ ਲਈ ਹੋਣੀ, ਐਵੇਂ ਤਾਂ ਤੁਸੀਂ ਬੋਲੇ ਨਹੀਂ ਹੋਣੇ। ਉਹ ਰਿਪੋਰਟਾਂ ਦੇ ਆਧਾਰ ਤੇ ਲੈ ਕੇ ਆਓ, ਕਰੋ ਪੜਤਾਲ। ਜਦੋਂ ਤੁਸੀਂ ਪੜਤਾਲ ਆਰੰਭਤੀ, ਤੁਹਾਡੀ ਸਟੇਟਮੈਂਟ ਆਊ, ਅਸੀਂ ਮੋੜਵੇਂ ਰੂਪ ਦੇ ਵਿੱਚ ਸਟੇਟਮੈਂਟ ਦੇਵਾਂਗੇ, ਤੁਹਾਡੀ ਸਰਕਾਰ ਦਾ ਫੈਸਲੇ ਦਾ ਇਸ ਦਾ ਸਵਾਗਤ ਕਰਾਂਗੇ। ਕਰੋ ਐਲਾਨ ਜੇ ਦਮ ਹੈ। ਇੱਕੋ ਰੱਸੇ ਬੰਨ੍ਹ ਲੈਣਾ, ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹਣਾ, ਇਹ ਠੀਕ ਨਹੀਂ। ਬਾਕੀ ਦੀਆਂ ਜਥੇਬੰਦੀਆਂ ਨੇ ਆਪਦੀ ਸਮਝ ਮੁਤਾਬਕ ਤੇਰੇ ਬਿਆਨ ਦਾ ਜਵਾਬ ਦੇਣਾ, ਪਰ ਅਸੀਂ ਇੱਕ ਠੋਕ ਕੇ ਕਹਿੰਦੇ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕਿ ਸਾਡਾ ਇਹ ਚੈਲੰਜ ਸਾਨੂੰ ਕਬੂਲ ਹੈ। ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਕਰੋਨਾ ਦੇ ਟਾਈਮ ਜਦੋਂ ਪ੍ਰਧਾਨ ਮੰਤਰੀ ਨੇ ਕਰੋਨਾ ਭਜਾਉਣ ਦੀ ਖਾਤਰ ਥਾਲੀਆਂ ਖੜਕਾਉਣ ਦਾ ਐਲਾਨ ਕੀਤਾ ਸੀ ਕਿ ਖੜਕਾਓ ਕਰੋਨਾ ਭੱਜੂਗਾ, ਤੇ ਤੁਸੀਂ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਮੀਤ ਹੇਅਰ ਕਿਸੇ ਥਾਂ ਤੇ ਖੜ ਕੇ ਦੋ ਥਾਲਾਂ ਤੇ ਅੱਡੋ ਅੱਡ ਫੜ ਕੇ ਤੁਸੀਂ ਇਸ ਤਰ੍ਹਾਂ ਚੌਂਚੇ ਮਾਰ ਰਹੇ ਸੀ, ਉਹਦੇ ਉੱਤੇ ਚੌਂਚੇ ਥਾਲਾਂ ਦੇ ਉੱਤੇ ਥਾਲੀਆਂ ਦੇ ਉੱਤੇ ਖੜਕਾ ਰਹੇ ਸੀ। ਤੁਹਾਡੇ ਮੂੰਹਾਂ ਦੇ ਵਿੱਚੋਂ ਸ਼ਬਦ ਕੀ ਨਿਕਲਦੇ ਸੀ? ਐਮਐਸਪੀ ਗਰੰਟੀ ਕਾਨੂੰਨ ਬਣਾਓ, ਐਮਐਸਪੀ ਗਰੰਟੀ ਕਾਨੂੰਨ ਬਣਾਓ ਜਾਂ ਐਮਐਸਪੀ ਦਿਓ। ਉਦੋਂ ਤੁਸੀਂ ਕਿਹੜੀ ਹੈਸੀਅਤ ਦੇ ਵਿੱਚ ਬੋਲਦੇ ਸੀ? ਕਿਉਂਕਿ ਉਦੋਂ ਮੈਨੂੰ ਲੱਗਦਾ ਕਿ ਤੁਸੀਂ ਸੱਤਾ ਦੇ ਵਿੱਚ ਨਹੀਂ ਸੀ ਤਾਂ ਬੋਲਦੇ ਸੀ। ਤੇ ਅਸੀਂ ਉਹੀ ਮੰਗ ਚੱਕਦੇ ਹਾਂ ਕਿ ਐਮਐਸਪੀ ਗਰੰਟੀ ਕਾਨੂੰਨ ਬਣਾਓ, ਜਿਹੜਾ ਸਰਕਾਰ ਨੇ ਰੇਟ ਬੰਨ੍ਹਤਾ ਉਹ ਤੋਂ ਥੱਲੇ ਕੋਈ ਜਿਣਸ ਦੀ ਖਰੀਦ ਨਾ ਕਰੇ, ਜੇ ਖਰੀਦੂਗਾ ਤਾਂ ਤੇ ਕਾਨੂੰਨੀ ਕਾਰਵਾਈ ਹੋਵੇ। ਇਹ ਗਲਤ ਕਿਵੇਂ ਹੈ? ਅਸੀਂ ਸਵਾਮੀਨਾਥਨ ਕਮਿਸ਼ਨ ਦੀ ਸਿਫਾਰਸ਼ ਦੇ ਮੁਤਾਬਕ, ਜਿਹੜਾ ਸਵਾਮੀਨਾਥਨ ਕਮਿਸ਼ਨ ਸਿਫਾਰਸ਼ ਕਰਕੇ ਗਿਆ ਕਿ ਜ਼ਮੀਨ ਦਾ ਠੇਕਾ ਗਿਣੋ ਜਿਹੜਾ ਹੁਣ ਰੇਟ ਚੱਲਦਾ, ਪੰਜ ਪਰਿਵਾਰ ਨੇ ਜੇ ਖੇਤੀ ਕਰਨ ਵਾਲੇ, ਉਹਨਾਂ ਦੇ ਬੱਚਿਆਂ ਦੀ, ਉਹਨਾਂ ਦੇ ਔਰਤਾਂ ਦੀ ਵੀ ਮਿਹਨਤ ਗਿਣੋ, ਘਰੇ ਕੰਮ ਕਰਦੀਆਂ ਜੇ ਖੇਤ ਕਿਸਾਨ ਕਰਦਾ, ਤਾਂ ਉਹਦੇ ਜਿੰਨਾ ਖਰਚਾ ਹੋ ਗਿਆ ਜ਼ਮੀਨ ਦਾ ਠੇਕਾ, ਜਿੰਨੇ ਲਾਗਤ ਖਰਚੇ ਹੋ ਗਏ, ਉਹਨਾਂ ਦੀ ਛੇ ਮਹੀਨੇ ਦੀ ਦਿਹਾੜੀ ਪੰਜ ਜੀਆਂ ਦੀ, ਫਿਰ ਜੋੜੋ ਉਹਨੂੰ ਕਿ ਇੱਕ ਕੁਆਂਟਲ ਤੇ ਪੈਦਾ ਕਰਨ ਤੇ ਕਿੰਨਾ ਪੈਸਾ ਖਰਚ ਹੋਇਆ। ਉਹਨੇ ਕਿਹਾ ਕਿ ਖਰਚਾ ਜੋੜ ਕੇ ਉਦੋਂ ਵੱਧ ਪੰਜਾਹ ਪਰਸੈਂਟ ਮੁਨਾਫੇ ਵਾਲਾ ਭਾਅ ਦਿਓ, ਅਸੀਂ ਉਹ ਮੰਗਦੇ ਹਾਂ। ਇਹ ਗਲਤ ਕਿਵੇਂ ਹੋਈ? ਤੁਸੀਂ ਕਹਿ ਕਿਵੇਂ ਦਿੱਤਾ ਗਲਤ ਹੈ? ਕਰਜ਼ੇ ਚੜ੍ਹ ਗਏ ਦਸ ਹਜ਼ਾਰ ਰੁਪਇਆ ਪ੍ਰਤੀ ਕੁਆਂਟਲ। ਦੋ ਸੌ ਸੀ ਦੇ ਵਿੱਚ ਸਵਾਮੀਨਾਥਨ ਨੇ ਕਿਹਾ ਸੀ ਕਿ ਕਿਸਾਨਾਂ ਨੂੰ ਦਸ ਹਜ਼ਾਰ ਰੁਪਇਆ ਪ੍ਰਤੀ ਸਾਲ ਘੱਟ ਭਾਅ ਮਿਲਣ ਕਰਕੇ ਉਹਨਾਂ ਨੂੰ ਘਾਟਾ ਪਿਆ ਦਸ ਹਜ਼ਾਰ ਸਾਲ ਦਾ। ਤਾਂ ਉਦੋਂ ਤੀਹ ਸਾਲ ਕਿਹਾ ਸੀ ਕਿ ਤੀਹ ਸਾਲਾਂ ਤੋਂ ਲਗਾਤਾਰ ਘਾਟਾ ਪੈ ਰਿਹਾ। ਤਾਂ ਇੱਕ ਕਿਸਾਨ ਦਾ ਕਿੱਲੇ ਦਾ ਕਿੰਨਾ ਬਣ ਗਿਆ? ਤਿੰਨ ਲੱਖ, ਦੋ ਵਾਲੇ ਦਾ ਛੇ, ਦਸ ਵਾਲੇ ਦਾ ਕਿੰਨਾ ਬਣ ਗਿਆ? ਮੁੱਖ ਮੰਤਰੀ ਸਾਹਿਬ ਜੋੜ ਲੈ। ਅਸੀਂ ਕਹਿੰਦੇ ਹਾਂ ਕਿ ਤੁਹਾਡੀ ਸਰਕਾਰ, ਕੇਂਦਰ ਦੀ ਸਰਕਾਰ ਇਹ ਕਰਜ਼ਾ ਖਤਮ ਕਰੇ। ਖੁਦਕਸ਼ੀਆਂ ਹੁੰਦੀਆਂ ਨੇ, ਰੋਜ਼ ਚੁੱਲ੍ਹੇ ਬੁਝਦੇ ਆ, ਬਹਿਣ ਪੈਂਦੇ ਆ, ਬੱਚੇ ਬਿਲਕਦੇ ਆ, ਜਿਹਦਾ ਕਮਾਊ ਘਰ ਵਾਲਾ ਜਾਂ ਪੁੱਤ ਕਰਜ਼ਿਆਂ ਕਰਕੇ ਫਾਹੇ ਲੈਂਦਾ ਹੈ, ਸਪਰੇਹਾਂ ਪੀਂਦਾ। ਜੇ ਅਸੀਂ ਉੱਥੇ ਲੜਦੇ ਹਾਂ ਕਿ ਕਰਜ਼ੇ ਖਤਮ ਕਰੋ, ਤੁਹਾਡੇ ਢਿੱਡ ਪੀੜ ਕਿਉਂ ਹੁੰਦੀ ਹੈ ਬਈ? ਕਿ ਉਹ ਸੱਤਾ ਦੇ ਵਿੱਚੋਂ ਤਾਂ ਤਾਂ ਹੁਣ ਬੁਰੇ ਲੱਗਦੇ ਆ। ਜਿਹੜਾ ਕਿਸਾਨਾਂ ਦੀਆਂ ਦਰੀਆਂ ਤੇ ਆ ਕੇ ਤੁਸੀਂ ਧਰਨਿਆਂ 'ਚ ਬਹਿੰਦੇ ਹੁੰਦੇ, ਅੱਜ ਤੁਸੀਂ ਮੇਨ ਕੁਰਸੀ ਤੇ ਬੈਠੇ ਹੋ, ਅੱਜ ਕਿਸਾਨ ਤੁਹਾਨੂੰ ਬੁਰੇ ਲੱਗਦੇ ਆ, ਅੱਜ ਕਿਸਾਨ ਜਥੇਬੰਦੀਆਂ ਤੁਹਾਨੂੰ ਬੁਰੀਆਂ ਲੱਗਦੀਆਂ। ਇਹਦਾ ਕਾਰਨ ਇਹ ਆ ਕਿ ਜਿਹੜਾ ਸਰਮਾਏਦਾਰ ਕੰਪਨੀਆਂ ਬਿਜਲੀ ਤੇ, ਪਾਣੀਆਂ ਤੇ, ਜ਼ਮੀਨਾਂ ਤੇ, ਜਿਹੜਾ ਨਹਿਰਾਂ ਤੇ, ਦਰਿਆਵਾਂ ਤੇ, ਜਿੰਨੇ ਸਰਕਾਰੀ ਅਦਾਰੇ ਹੈ ਉਹਨਾਂ ਤੇ ਕਬਜ਼ਾ ਕਰਨਾ ਹੈ। ਉਹ ਤੁਹਾਡੀ ਧੌਣ ਫੜਦੇ ਆ ਮਗਰੋਂ ਕਿ ਲੋਕਾਂ 'ਚ ਨਿਖੇੜ ਦਿਓ ਕਿਸਾਨ ਜਥੇਬੰਦੀਆਂ ਨੂੰ, ਤਾਂ ਤੁਸੀਂ ਇਹ ਬੇਤੁਕੇ ਬਿਆਨ ਦਿੰਦੇ ਹੋ। ਤਾਂ ਅਗਲੀ ਗੱਲ ਮੈਂ ਕਰਾਂ ਕਿ ਆਹ ਜਿਹੜੇ ਸਾਡੇ ਨੌਜਵਾਨ ਬੇਰੁਜ਼ਗਾਰ ਨੇ, ਉਹਨਾਂ ਨੂੰ ਨੌਕਰੀਆਂ ਦੇਣਾ ਤੁਹਾਡਾ ਕੰਮ ਆ, ਤੁਸੀਂ ਵਾਅਦਾ ਕਰਕੇ ਆਏ ਸੀ। ਜੇ ਅੱਜ ਸਾਡੇ ਅਧਿਆਪਕ ਕਿਤੇ ਲੜਦੇ ਆ ਕਿ ਸਾਨੂੰ ਨੌਕਰੀਆਂ ਦਿਓ, ਤੁਸੀਂ ਉਹਨਾਂ ਨੂੰ ਵੀ ਕਹਿ ਦੋਗੇ। ਜੇ ਕਿਸਾਨ ਜਥੇਬੰਦੀ ਉਹਨਾਂ ਦੀ ਸਪੋਰਟ ਤੇ ਜਾਂਦੀ ਹੈ, ਤੁਸੀਂ ਉਹਨਾਂ ਨੂੰ ਵੀ ਕਹਿ ਦੋਗੇ। ਅਸੀਂ ਤੁਹਾਨੂੰ ਕਹਿੰਦੇ ਆ ਕਿ ਕਿਸਾਨ ਮਜ਼ਦੂਰ ਕਾਰਖਾਨਿਆਂ 'ਚ, ਖੇਤਾਂ 'ਚ ਸੱਠ ਸਾਲ ਦੀ ਉਮਰ ਤੱਕ, ਸੱਤਰ ਸੱਤਰ ਸਾਲ ਦੀ ਉਮਰ ਤੱਕ ਖੇਤੀਆਂ ਕਰਦੇ ਫਿਰਦੇ ਆ, ਜਿਨ੍ਹਾਂ ਨੇ ਟਿੱਬੇ ਪੱਧਰੇ ਕਰਕੇ ਮਾਲਵੇ ਦੇ ਵਿੱਚ ਅੰਗੂਰ ਤੇ ਕਿੰਨੂ ਪੈਦਾ ਕਰਕੇ ਦਿੱਤੇ ਆ, ਜੋ ਸਰਕਾਰ ਨੇ ਮੰਗਿਆ ਉਹ ਦਿੱਤਾ। ਅੱਜ ਤੁਹਾਡਾ ਐਮਐਲਏ ਚੁਣਿਆ ਜਾਵੇ, ਪੰਜ ਸਾਲ ਬਾਅਦ ਉਹਨੂੰ ਕੋਈ ਨਾ ਚੁਣੇ, ਅੱਸੀ ਹਜ਼ਾਰ ਰੁਪਇਆ ਪੈਨਸ਼ਨ ਮਿਲਦੀ ਹੈ। ਕਿ ਅਸੀਂ ਇਸ ਗੱਲ ਤੇ ਲੜਦੇ ਹਾਂ ਕਿ ਘੱਟੋ ਘੱਟ ਕਿਸਾਨਾਂ ਮਜ਼ਦੂਰਾਂ ਨੂੰ, ਔਰਤਾਂ ਨੂੰ ਸੱਠ ਸਾਲ ਬਾਅਦ ਕੋਈ ਦਸ ਹਜ਼ਾਰ ਦੀ ਪੈਨਸ਼ਨ ਤਾਂ ਬੰਨ੍ਹ ਦਿਓ। ਇਹ ਗਲਤ ਕਿਵੇਂ ਹੋਈ? ਜੇ ਇਹਦੀ ਖਾਤਰ ਅਸੀਂ ਲੜਦੇ ਹਾਂ, ਇਹ ਗਲਤ ਕਿਵੇਂ? ਤੁਸੀਂ ਕਹਿੰਦੇ ਹੋ ਰੇਲਾਂ ਰੋਕਦੇ ਆ, ਸੜਕਾਂ ਰੋਕਦੇ ਆ। ਤੁਸੀਂ ਪਿੰਡਾਂ 'ਚੋਂ ਸਰਕਾਰ ਚਲਾਉਣ ਦੀ ਗੱਲ ਕੀਤੀ, ਸਾਨੂੰ ਤਾਂ ਨੀਂਦ ਨਹੀਂ ਚੱਲਦੀ ਉਹ। ਜੇ ਚੰਡੀਗੜ੍ਹੋਂ ਚਲਾਉਣੇ ਆ ਤਾਂ ਅਸੀਂ ਚੰਡੀਗੜ੍ਹ ਤੁਹਾਡੇ ਕੋਲੇ ਮੰਗਾਂ ਮਸਲਿਆਂ ਤੇ ਆਏ, ਤੁਸੀਂ ਜਵਾਕਾਂ ਦੀ ਤਰ੍ਹਾਂ ਰੁੱਸ ਕੇ ਭੱਜ ਗਏ ਮੀਟਿੰਗ ਦੇ ਵਿੱਚ ਆਗੂਆਂ ਦੇ ਨਾਲੋਂ, ਤੇ ਦੂਏ ਦਿਨ ਸਾਰੇ ਪੰਜਾਬ 'ਚ ਹੁਕਮ ਕਰਤੇ ਕਿ ਕਿਸਾਨ ਆਗੂਆਂ ਨੂੰ ਫੜ ਲਓ। ਸਾਡੇ ਚੰਡੀਗੜ੍ਹ ਜਾਣ ਤੇ ਪਾਬੰਦੀਆਂ ਲਾਤੀਆਂ। ਅਸੀਂ ਜਾਈਏ ਕਿੱਧਰ? ਮੁੱਖ ਮੰਤਰੀ ਸੂਬੇ ਦਾ ਤੂੰ ਆ ਭਗਵੰਤ ਮਾਨ ਜੀ, ਤੁਸੀਂ ਹੋ। ਅਸੀਂ ਹਰਿਆਣੇ 'ਚ ਰੈਲੀਆਂ ਕਰ ਲਈਏ ਕਿ ਰਾਜਸਥਾਨ ਦੇ ਟਿੱਬਿਆਂ 'ਚ ਜਾ ਕੇ ਦਰੀਆਂ ਵਸਾ ਲਈਏ? ਅਸੀਂ ਤੇਰੀ ਸਰਕਾਰ ਤੋਂ ਹੀ ਲੈਣਾ ਸਾਰਾ ਕੁਝ। ਅੱਜ ਦੇ ਦੀ, ਕੱਲ੍ਹ ਦੇ ਦੀ, ਸਮਾਂ ਆਊਗਾ, ਟੱਕਰਨਗੇ ਲੋਕ ਤੁਹਾਨੂੰ।
ਬਿਲਕੁਲ। ਜਗਸੀਰ ਜੀ, ਕਿਵੇਂ ਦੇਖਦੇ ਹੋ ਕਿਸਾਨ ਜਥੇਬੰਦੀਆਂ ਨੂੰ ਕਟਹਿਰੇ 'ਚ ਖੜਾਤਾ ਮੁੱਖ ਮੰਤਰੀ ਨੇ, ਜਦ ਕਿ ਪਹਿਲਾਂ ਜਦੋਂ ਸੱਤਾ 'ਚ ਨਹੀਂ ਸੀ ਤਾਂ ਉਦੋਂ ਇਸੇ ਧਰਨਿਆਂ 'ਚ ਮੁੱਖ ਮੰਤਰੀ ਤੇ ਹੋਰ ਜਿਹੜੀ aam aadmi party ਦੀ ਸਾਰੀ ਲੀਡਰਸ਼ਿਪ ਬੈਠਦੀ ਸੀ? ਕਿਵੇਂ ਦੇਖਦੇ ਹੋ ਮੁੱਖ ਮੰਤਰੀ ਦੇ ਬਿਆਨ ਨੂੰ?
ਦੇਖੋ, ਇਹਨਾਂ ਦਾ ਜੋ ਬਿਆਨ ਹੈ ਇਹ ਇਹ ਮੌਕਾ ਪ੍ਰਸਤ ਹੈ। ਜਾਣੀ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨ ਅੰਦੋਲਨ ਚੱਲਦਾ ਸੀ, ਇਹੀ ਮੁੱਖ ਮੰਤਰੀ, ਇਹੀ ਇਹਨਾਂ ਦਾ ਵਿੱਤ ਮੰਤਰੀ ਹਰਪਾਲ ਚੀਮਾ, ਅਮਨ ਅਰੋੜਾ ਮੰਤਰੀ ਇਹਨਾਂ ਦਾ, ਇਹਨਾਂ ਦਾ ਸਪੀਕਰ ਸੰਧਵਾਂ, ਇਹ ਸਾਰੇ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਜਾ ਕੇ ਬੈਠਦੇ ਰਹੇ ਨੇ। ਉਦੋਂ ਤੱਕ ਕਿਸਾਨ ਇਹਨਾਂ ਨੂੰ ਵਿਹਲੇ ਨਹੀਂ ਲੱਗੇ। ਅੱਜ ਇਹ ਕਹਿੰਦਾ ਵੀ ਕਿਸਾਨ ਵਿਹਲੜ ਨੇ। ਪਿੱਛੇ ਜੇ ਵੀ ਇਹ ਇਕੱਲਾ ਮੁੱਖ ਮੰਤਰੀ ਨਹੀਂ, ਜਿਹੜਾ ਇਹਨਾਂ ਦਾ ਸਪੀਕਰ ਆ ਸੰਧਵਾਂ ਸਾਹਿਬ, ਉਹਦਾ ਵੀ ਬਿਆਨ ਆਇਆ ਸੀ ਵੀ ਕਿਸਾਨ ਵਿਹਲੜ ਨੇ। ਬਈ ਜੇ ਕਿਸਾਨ ਵਿਹਲੜ ਨੇ ਤਾਂ ਫਿਰ ਤੂੰ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨਾਂ ਦੇ ਧਰਨਿਆਂ 'ਚ ਜਾ ਕੇ ਕਿਉਂ ਬਹਿੰਦਾ ਸੀ? ਜਾਣੀ ਉਦੋਂ ਤਾਂ ਇਹਨਾਂ ਨੇ ਸੱਤਾ ਪਾਉਣੀ ਸੀ, ਕਿਸਾਨਾਂ ਦੇ ਧਰਨਿਆਂ ਦੇ ਵਿੱਚ ਜਾ ਕੇ ਇਹਨਾਂ ਨੇ ਰਾਜ ਸੱਤਾ ਪ੍ਰਾਪਤ ਕਰ ਲਈ। ਅੱਜ ਇਹਨਾਂ ਨੂੰ ਕਿਸਾਨ ਧਰਨੇ ਵਾਲੇ ਬੁਰੇ ਲੱਗਣ ਲੱਗੇ। ਜਾਣੀ ਜਿਹੜੀ ਦੋ ਹਜ਼ਾਰ ਬਾਰਾਂ ਦੇ ਵਿੱਚ ਪਾਰਟੀ ਨਿਕਲੀ ਹੋਈ ਧਰਨਿਆਂ 'ਚੋਂ ਸੀ, ਅੱਜ ਧਰਨਾਕਾਰੀ ਕਿਸਾਨ ਨੇ ਜਿਹੜੇ ਉਹਨੂੰ ਬੁਰੇ ਲੱਗਦੇ ਨੇ। ਜਾਣੀ ਅਸੀਂ ਜੋ ਵੀ ਧਰਨਾ ਪ੍ਰਦਰਸ਼ਨ ਕਰਦੇ ਹਾਂ, ਕਿਸਾਨੀ ਮੰਗਾਂ ਨੂੰ ਲੈ ਕੇ ਕਰਦੇ ਹਾਂ। ਜੇ ਕਿਸੇ ਕਿਸਾਨ ਦੀ ਜ਼ਮੀਨ ਕੁਰਕ ਹੁੰਦੀ ਹੈ, ਕਿਸੇ ਮਜ਼ਦੂਰ ਦਾ ਘਰ ਕੁਰਕ ਹੁੰਦਾ, ਕੀ ਅਸੀਂ ਨਾ ਰੋਕੀਏ?
ਜੇ ਬਠੋਈ ਕਲਾਂ ਦੇ ਵਿੱਚ ਸਾਡਾ ਮੋਰਚਾ ਚੱਲ ਰਿਹਾ ਹੈ, ਇਹਨਾਂ ਦੀ ਸਰਕਾਰ ਬਠੋਈ ਕਲਾਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਉੱਥੇ ਕਿਸਾਨਾਂ ਤੋਂ ਜ਼ਮੀਨਾਂ ਖੋਹਣ ਦਾ ਹੱਲਾ ਇਹਨਾਂ ਨੇ ਬੋਲਿਆ ਸੀ, ਉਹ ਅਸੀਂ ਪੁੱਠਾ ਮੋੜਿਆ। ਜੇ ਅਸੀਂ ਜਿਉਂਦ ਪਿੰਡ ਦੇ ਵਿੱਚ ਜ਼ਮੀਨਾਂ ਨੂੰ ਬਚਾਉਣ ਵਾਸਤੇ ਜਨਵਰੀ ਮਹੀਨੇ ਤੋਂ ਲਾ ਕੇ ਬੰਨ ਮਾਰੀ ਬੈਠੇ ਹਾਂ, ਇਹ ਤਾਂ ਸਰਦਾਰਾਂ ਨੂੰ ਜ਼ਮੀਨ ਦਾ ਫੈਸਲਾ ਕੀਤਾ ਹੋਇਆ ਇਹਨਾਂ ਦਾ। ਸੋ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਲੜਾਈ ਆ ਉਹ ਲੜ ਰਹੇ ਹਾਂ। ਮੁੱਖ ਮੰਤਰੀ ਸਾਹਿਬ ਇੱਕ ਜ਼ਿੰਮੇਵਾਰ ਸੰਵਿਧਾਨਕ ਅਹੁਦੇ ਤੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦਾ ਬਿਆਨ ਦੇਣਾ ਸ਼ੋਭਾ ਨਹੀਂ ਬਣਦਾ। ਜੇਕਰ ਉਹਨਾਂ ਦੀ ਗੱਲ ਦੇ ਵਿੱਚ ਕੋਈ ਸੱਚਾਈ ਹੈ, ਜਿਵੇਂ ਉਹ ਕਹਿੰਦੇ ਨੇ ਵੀ ਜਿਹੜੇ ਕਿਸਾਨ ਨੇ ਇਹਨਾਂ ਨੇ ਬਿਜ਼ਨਸ ਬਣਾ ਲਿਆ, ਜੇ ਕੋਈ ਉਹਨਾਂ ਦੇ ਕੋਲ ਇਸ ਤਰ੍ਹਾਂ ਦੀ ਗੱਲ ਹੈ ਉਹ ਲੈ ਕੇ ਆਉਣ।
ਬਿਲਕੁਲ, ਇਹ ਸੀਗੇ ਬੀਕੇਯੂ ਉਗਰਾਹਾਂ ਦੇ ਆਗੂ, ਜਿਨ੍ਹਾਂ ਨੇ ਜਿੱਥੇ ਮੁੱਖ ਮੰਤਰੀ ਪੰਜਾਬ ਦੇ ਜਿਹੜਾ ਕਿਸਾਨਾਂ ਨੂੰ ਕਟਹਿਰੇ 'ਚ ਖੜਾਇਆ ਸੀ ਉਸ ਦਾ ਸਵਾਗਤ ਕੀਤਾ ਤੇ ਨਾਲ ਹੀ ਕਿਹਾ ਕਿ ਬੀਕੇਯੂ ਉਗਰਾਹਾਂ ਦੀ ਜਦੋਂ ਮਰਜ਼ੀ ਮੁੱਖ ਮੰਤਰੀ ਪੰਜਾਬ ਜਾਂਚ ਕਰ ਸਕਦੇ ਨੇ, ਏਜੰਸੀਆਂ ਉਹਨਾਂ ਕੋਲ ਹੈ, ਉਹ ਉਹਨਾਂ ਦਾ ਸਵਾਗਤ ਕਰਨਗੇ। ਨਾਲ ਹੀ ਮੁੱਖ ਮੰਤਰੀ ਸਾਹਿਬ ਆਪਣੀ ਕੈਬਨਿਟ ਦੀ ਵੀ ਜਾਂਚ ਕਰਾਉਣ ਕਿ ਉਹਨਾਂ ਕੋਲ ਕੀ ਪ੍ਰਾਪਰਟੀ ਸੀ। Navdeep Ahluwalia, PTC news, Mansa.